ਪਰਮ ਸਤਿਕਾਰਯੋਗ ਰਾਹੁਲ ਜੀ ਤੇ ਸਾਰਾ ਕਾਂਗਰਸ ਦਾ ਸਾਡਾ ਪਰਿਵਾਰ ਜਿਹੜਾ ਸਟੇਜ ਤੇ ਵਿਰਾਜਮਾਨ ਹੈ, ਮੇਰੇ ਵੀਰੋ, ਪੰਜਾਬ ਦੀ ਪਹਿਚਾਨ ਰਾਹੁਲ ਜੀ ਜੈ ਜਵਾਨ ਤੇ ਜੈ ਕਿਸਾਨ ਦੇ ਨਾਲ। ਜਿੱਦਣ ਦਾ ਨਰਿੰਦਰ ਮੋਦੀ ਆਇਆ ਮੇਰੇ ਵੀਰੋ, ਸਾਰਿਆਂ ਨਾਲੋਂ ਪਹਿਲੇ ਤੇ ਉਹਨੇ ਜਵਾਨ ਖਤਮ ਕੀਤਾ। ਪਿਛਲੇ ਚਾਰ ਸਾਲ ਤੋਂ ਲਗਾਤਾਰ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਸੱਤ ਸੌ ਤੋਂ ਵੱਧ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਹੋਏ ਨੇ। ਅੱਜ ਤੋਂ ਦੋ ਮਹੀਨੇ ਪਹਿਲੇ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਇੱਕ ਸਾਡਾ ਨੌਜਵਾਨ ਵੀਰ ਸ਼ੁਭਕਰਨ ਸਿੰਘ ਹਰਿਆਣਾ ਦੀ ਬੀਜੇਪੀ ਸਰਕਾਰ ਵੱਲੋਂ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਚਾਰ ਸੌ ਤੋਂ ਵੱਧ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ, ਇਹ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ। ਮੋਦੀ ਸਾਹਿਬ ਜਿੱਦਣ ਦੇ ਆਏ ਹੋ ਤੁਸੀਂ, ਹਰ ਪੰਜਾਬੀ ਜਿਹੜਾ ਜਵਾਨੀ ਦੇ ਵਿੱਚ ਹਿੰਦੂ ਹਰ ਪਰਿਵਾਰ ਜਿਹੜਾ ਇੱਕ ਮੈਂਬਰ ਆਪਣਾ ਹਿੰਦੁਸਤਾਨ ਦੀ ਮਿਲਟਰੀ ਦੇ ਵਿੱਚ ਭਰਤੀ ਕਰਨ ਵਾਸਤੇ ਘੱਲਦਾ ਸੀ। ਤੁਸੀਂ ਆਂਦੇ ਸਾਰ ਉਹਨਾਂ ਪਹਿਲੇ ਮਿਲਟਰੀ ਦੀ ਭਰਤੀ ਖਤਮ ਕੀਤੀ। ਤੁਸੀਂ ਉਸ ਤੋਂ ਬਾਅਦ ਕਿਸਾਨਾਂ ਦੀ ਜਿਹੜੀ ਵਾਜਬ ਡਿਮਾਂਡ ਸੀ ਐਮਐਸਪੀ ਦੀ, ਉਹ ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ। ਮੈਂ ਸਾਰੇ ਵੀਰਾਂ, ਮੈਂ ਰਾਹੁਲ ਜੀ ਨੂੰ ਦੱਸਣਾ ਚਾਹਨਾ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਪਟਿਆਲੇ ਵਿੱਚ ਆਏ ਸੀ, ਗੁਰਦਾਸਪੁਰ ਚ ਆਏ ਨੇ, ਜਲੰਧਰ ਚ ਗਏ ਨੇ। ਸਾਰਾ ਜ਼ਿਲ੍ਹਾ ਜਿਹੜਾ ਇੱਕ ਕਿਲਾਬੰਦੀ ਕਰ ਦਿੱਤੀ ਗਈ। ਨੌ ਨੌ ਦਸ ਦਸ ਹਜ਼ਾਰ ਆਦਮੀ ਸਵੇਰੇ ਆ ਕੇ ਸਾਡੇ ਕਿਸਾਨਾਂ ਨੂੰ ਪ੍ਰੀ ਅਰੈਸਟ ਬੇਲ ਕਰ ਲੀਆਂ ਗਈਆਂ, ਉੱਥੇ ਡਿਟੈਂਸ਼ਨ ਸੈਂਟਰ ਬਣਾਏ ਗਏ। ਤੁਸੀਂ ਮੈਨੂੰ ਦੱਸੋ, ਇਹ ਕੋਈ ਲੀਡਰ ਨੂੰ welcome ਕਰਨ ਦਾ ਤਰੀਕਾ ਹੈ? ਇਹ ਕੋਈ ਪ੍ਰਧਾਨ ਮੰਤਰੀ ਆਏ ਨੇ ਕਿ ਕਿਤੇ ਕੋਈ ਬੌਸ ਆਇਆ? ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ, ਅੱਜ ਪੰਜਾਬ ਨੇ ਇਹ ਫੈਸਲਾ ਕਰਨਾ ਕਿ ਅਸੀਂ ਕਿਸ ਕਿਸਮ ਦਾ ਲੀਡਰ ਚਾਹੁੰਦੇ ਹਾਂ। ਕੀ ਅਸੀਂ ਇਹੋ ਜਿਹਾ ਲੀਡਰ ਚਾਹੁੰਦੇ ਹਾਂ ਜਿਹੜਾ ਕੱਲੀ ਆਪਣੀ ਗੱਲ ਰੱਖੇ, ਜਿਹਦੇ ਨਾ ਕੋਈ ਖੱਬੇ ਆਦਮੀ ਵਿਖੇ, ਨਾ ਸੱਜੇ ਵਿਖੇ, ਨਾ ਸਾਹਮਣੇ ਵਿਖੇ, ਨਾ ਪਿੱਛੇ ਵਿਖੇ? ਇੱਕ ਪਾਸੇ ਸਾਡਾ ਲੀਡਰ ਰਾਹੁਲ ਗਾਂਧੀ, ਜਿਹਦੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਹਾਂ ਅਮੀਰ, ਗਰੀਬ, ਕਿਸਾਨ, ਖੇਤ ਮਜ਼ਦੂਰ, ਛੋਟਾ ਦੁਕਾਨਦਾਰ, ਨੌਜਵਾਨ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਚੱਲੀਆਂ ਨੇ ਹੱਥ 'ਚ ਹੱਥ ਪਾ ਕੇ। ਕੀ ਤੁਹਾਨੂੰ ਲੀਡਰ ਚਾਹੀਦਾ ਕਿ ਸਾਨੂੰ ਬੌਸ ਚਾਹੀਦਾ?
ਕੀ ਅਸੀਂ ਹਿੰਦੁਸਤਾਨ 'ਚ ਡੈਮੋਕ੍ਰੇਸੀ ਬਚਾਉਣਾ ਚਾਹੁੰਦੇ ਹਾਂ? ਕੀ ਅਸੀਂ ਚਾਹੁੰਦੇ ਹਾਂ ਕਿ ਰੂਸ ਵਰਗਾ, ਜਿਸ ਤਰ੍ਹਾਂ ਰਾਸ਼ਟਰਪਤੀ ਪਿਊਟਨ ਨੇ ਪਿਛਲੇ ਸਾਲ ਇੱਕ ਕਾਨੂੰਨ ਪਾਸ ਕੀਤਾ ਕਿ ਤਾਂ ਤਾਂ ਉਮਰ ਜਿੰਨਾ ਚਿਰ ਰੂਸ ਰਹੇਗਾ, ਓਨਾ ਚਿਰ ਪਿਊਟਨ ਉੱਥੋਂ ਦਾ ਰਾਸ਼ਟਰਪਤੀ ਰਹੇਗਾ। ਮੇਰੇ ਵੀਰੋ, ਅੱਜ ਪੰਜਾਬ ਨੇ ਇੱਕ ਇਤਿਹਾਸਿਕ ਫੈਸਲਾ ਕਰਨਾ ਕਿ ਅਸੀਂ ਉਹਨਾਂ ਤਾਕਤਾਂ ਨਾਲ ਰਹਿਣਾ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਜਿਹੜਾ ਸੰਵਿਧਾਨ ਹੈ ਉਹਨੂੰ ਖਤਮ ਕਰਨਾ ਚਾਹੁੰਦੀਆਂ ਨੇ, ਜਿਹੜੀ ਦਲਿਤ ਵੀਰਾਂ ਨੂੰ, ਜਿਹੜੀ ਪਛੜੀਆਂ ਸ਼੍ਰੇਣੀਆਂ ਨੂੰ, ਜਿਹੜੀਆਂ ਸਾਡੀ ਘੱਟ ਗਿਣਤੀਆਂ ਨੂੰ, ਸਾਡੀ ਇਕਨੋਮਿਕਲੀ ਬੈਕਵਰਡ ਕਲਾਸਿਸ ਨੂੰ ਜਿਹੜੀਆਂ ਰਿਜ਼ਰਵੇਸ਼ਨਸ ਮਿਲੀਆਂ ਨੇ, ਜਿਹੜਾ ਉਹਨਾਂ ਨੂੰ ਖਤਮ ਕਰਨੀਆਂ ਚਾਹੁੰਦੀਆਂ ਨੇ, ਕਿ ਅਸੀਂ ਉਹਨਾਂ ਨੂੰ ਵੋਟ ਪਾਣਾ? ਮੈਂ ਇੱਥੇ ਬੈਠੇ ਹੋਏ ਬਹੁਤ ਵੱਡੀ ਤਾਦਾਦ ਦੇ ਵਿੱਚ ਘੱਟ ਗਿਣਤੀਆਂ, ਜਿਹਦੇ ਵਿੱਚ ਸਾਡਾ ਕ੍ਰਿਸਚੀਅਨ ਭਾਈਚਾਰਾ ਵੀ ਹੈ, ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹਨਾ, ਥੋੜਾ ਜਿਹਾ ਧਿਆਨ ਕਰੋ ਮਣੀਪੁਰ 'ਚ ਕੀ ਹੋਇਆ, ਥੋੜਾ ਜਿਹਾ ਧਿਆਨ ਕਰੀਏ ਸਮੁੱਚੇ ਹਿੰਦੁਸਤਾਨ 'ਚ ਕੀ ਹੋਇਆ, ਥੋੜਾ ਜਿਹਾ ਧਿਆਨ ਕਰੀਏ ਸਮੁੱਚੇ ਪੰਜਾਬ 'ਚ ਪਿਛਲੇ ਚਾਰ ਸਾਲਾਂ ਤੋਂ ਕੀ ਹੋ ਰਿਹਾ। ਪੰਜਾਬ ਨਾਲ ਵਿਤਕਰਾ ਹੋ ਰਿਹਾ। ਸਾਡਾ ਇੰਟਰਨੈਸ਼ਨਲ ਬਾਰਡਰ ਤਜਾਰਤ ਵਾਸਤੇ, ਟ੍ਰੇਡ ਵਾਸਤੇ ਪਿਛਲੇ ਦਸ ਸਾਲਾਂ ਦਾ ਬੰਦ ਕਰਕੇ ਰੱਖਿਆ। ਅੱਜ ਅਸੀਂ ਮੰਗ ਕਰਾਂਗੇ ਰਾਹੁਲ ਜੀ ਤੋਂ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਚਾਰ ਤਰੀਕ ਨੂੰ ਇੰਡੀਆ ਅਲਾਇੰਸ ਦੀ ਸਰਕਾਰ ਬਣੇ, ਕਾਂਗਰਸ ਦਾ ਪ੍ਰਧਾਨ ਮੰਤਰੀ ਬਣੇ, ਸਾਰਿਆਂ ਤੋਂ ਪਹਿਲੇ ਅਸੀਂ ਰਾਹੁਲ ਗਾਂਧੀ ਜੀ ਡਿਮਾਂਡ ਕਰਾਂਗੇ ਇੰਟਰਨੈਸ਼ਨਲ ਬਾਰਡਰ ਜਿਹੜਾ ਸਾਡਾ ਸੈਂਟਰਲ ਏਸ਼ੀਆ ਦੇ ਨਾਲ ਤੇ ਫਿਰ ਯੂਰਪ ਨਾਲ ਇਹ ਖੋਲਿਆ ਜਾਏ, ਤਜਾਰਤ ਇੱਥੇ ਹੋਏ, ਪੰਜਾਬ ਪ੍ਰਫੁੱਲਤ ਹੋਏ ਤੇ ਐਮਐਸਪੀ। ਸਾਰਿਆਂ ਨਾਲੋਂ ਪਹਿਲੇ ਮੈਂ ਮੁਬਾਰਕ ਦੇਣਾ ਚਾਹਨਾ ਇਹਨਾਂ ਹਿੰਦੁਸਤਾਨ ਦੀ ਕਿਸਾਨੀ ਨੂੰ, ਇਸ ਗੱਲ ਦਾ ਯਕੀਨ ਦਵਾਇਆ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ ਅਸੀਂ ਤੁਹਾਨੂੰ ਐਮਐਸਪੀ ਦਾਂਗੇ। ਇਹਦੇ ਨਾਲ ਨਾਲ ਅਗਨੀਵੀਰ ਦੀ ਭਰਤੀ ਜਿਹੜੀ ਹੈ ਸਕ੍ਰੈਪ ਕਰਕੇ ਨਵੇਂ ਸਿਰੋਂ ਮਿਲਟਰੀ ਦੀ ਭਰਤੀ ਸ਼ੁਰੂ ਕੀਤੀ ਜਾਏਗੀ। ਹਰ ਵਰਗ ਵਾਸਤੇ ਚਾਰ ਸੌ ਨਰੇਗਾ ਵਰਕਰਸ ਨੂੰ ਦਿੱਤਾ ਜਾਏਗਾ। ਨੌਜਵਾਨਾਂ ਵਾਸਤੇ, ਸਾਡੀ ਨੌ ਬਿਟੀਆਂ ਭੈਣਾਂ ਵਾਸਤੇ ਜਿਹੜੇ ਨੇ ਵੱਖਰੀਆਂ ਗਰੰਟੀਜ਼ ਜਿਹੜੀਆਂ, ਉਹਦੇ ਬਾਰੇ ਜਾਣਕਾਰੀ ਰਾਹੁਲ ਜੀ ਤੁਹਾਨੂੰ ਦੇਣਗੇ। ਮੈਂ ਉਹਨਾਂ ਨੂੰ ਜੀ ਆਇਆਂ ਆਖਣਾ ਤੇ ਮੈਂ ਸਾਰਿਆਂ ਨੂੰ ਇੱਕ ਵਾਰ ਅਪੀਲ ਕਰਾਂਗਾ, ਇੱਥੇ ਸਰਦਾਰ ਗੁਰਜੀਤ ਸਿੰਘ ਔਜਲਾ ਸਾਡੇ ਬਹੁਤ ਬਿਹਤਰੀਨ ਕੈਂਡੀਡੇਟ ਨੇ, ਤਗੜੇ ਹੋ ਕੇ ਇੱਕ ਤਰੀਕ ਨੂੰ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰ ਲਾਓ, ਰਾਹੁਲ ਜੀ ਦਾ ਹੱਥ ਮਜ਼ਬੂਤ ਕਰੋ, ਦੇਸ਼ ਦੇ ਵਿੱਚ ਉਹਨਾਂ ਤਾਕਤਾਂ ਦਾ ਹੱਥ ਮਜ਼ਬੂਤ ਕਰੋ ਜਿਹੜੇ ਹਿੰਦੁਸਤਾਨ ਨੂੰ ਇੱਕ ਰੱਖਣਾ ਚਾਹੁੰਦੀਆਂ ਨੇ, ਜਿਹੜੇ ਕਨਸਟੀਟਿਊਸ਼ਨ ਨੂੰ ਬਚਾਉਣਾ ਚਾਹੁੰਦੀਆਂ ਨੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।